ਗਰਮੀਆਂ ਦੀਆਂ ਛੁੱਟੀਆਂ ਵਿੱਚ ਰੀਤ ਪੁੱਤ ਦੀ ਮੈਡਮ ਨੇ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਪੰਛੀਆਂ ਨੂੰ ਦਾਣਾ ਪਾਣੀ ਪਾਉਣਾ। ਤੇ ਰੀਤ ਜਿਹੜੇ ਨੇ ਨਾ, ਉਹਨਾਂ ਦੀ ਇਹੀ ਆਦਤ ਬਣੀ ਹੈ ਵੀ ਉਹ ਡੇਲੀ ਜਿਹੜਾ ਹੁਣ ਪੰਛੀਆਂ ਨੂੰ ਛੱਤ ਉੱਪਰ ਜਿਹੜਾ ਉਹ ਦਾਣੇ, ਰੋਟੀ, ਪਾਣੀ ਪਾ ਕੇ ਆਉਂਦੇ ਨੇ। ਮੈਨੂੰ ਨਾਲ ਲੈ ਕੇ ਗਏ ਸੀ। ਬਾਅਦ ਮੈਂ ਵਿਹੜਾ ਵਾਸ਼ ਕੀਤਾ, ਫਿਰ ਮੈਂ ਰੀਤ ਦਾ ਬ੍ਰੇਕਫਾਸਟ ਰੈਡੀ ਕੀਤਾ, ਰੀਤ ਨੂੰ ਸਕੂਲ ਲਈ ਰੈਡੀ ਕੀਤਾ। ਰੀਤ ਬ੍ਰੇਕਫਾਸਟ ਵਗੈਰਾ ਕਰਕੇ ਚਲੇ ਗਏ ਆਪਣੇ ਸਕੂਲ ਆਪਣੇ ਪਾਪਾ ਨਾਲ। ਮੈਂ ਵੀ ਦਹੀਂ, ਪਰੌਂਠੀ, ਅੰਬ ਦਾ ਨਵਾਂ ਅਚਾਰ ਜਿਹੜਾ ਬਣਾਇਆ ਸੀ, ਉਹਦੇ ਨਾਲ ਕੀਤਾ ਆਪਣਾ ਬ੍ਰੇਕਫਾਸਟ। ਅਚਾਰ ਬਹੁਤ ਜ਼ਿਆਦਾ ਟੇਸਟ ਅੰਬ ਦਾ ਬਣਿਆ। ਬ੍ਰੇਕਫਾਸਟ ਕਰਨ ਤੋਂ ਥੋੜ੍ਹੀ ਦੇਰ ਬਾਅਦ ਮੈਂ ਪੀਤਾ ਚਾਹ ਦਾ ਕੱਪ, ਫਿਰ ਮੈਂ ਬਣਾਈ ਦਾਲ। ਦਾਲ ਮੈਨੂੰ ਰੀਤ ਕਹਿ ਕੇ ਗਏ ਵੀ ਮੇਰੇ ਸਕੂਲ ਤੋਂ ਆਉਂਦੇ ਟਾਈਮ ਤੱਕ ਦਾਲ ਬਣਾਇਓ। ਇੱਧਰ ਮੈਂ ਕੱਪੜੇ ਵਾਸ਼ ਕਰਕੇ ਪਾਏ ਹੋਏ ਸੀ ਸੁੱਕਣ ਲਈ, ਨਾਲ ਬੈੱਡ ਸ਼ੀਟਸ ਵੀ ਵਾਸ਼ ਕੀਤੀਆਂ ਸੀ। ਗੱਦਿਆਂ ਨੂੰ ਵੀ ਬਾਹਰ ਧੁੱਪ ਲਵਾਈ। ਸਕੂਲ ਤੋਂ ਆਏ ਤੇ ਰੀਤ ਨੇ ਖੁਸ਼ ਹੋ ਕੇ ਖਾਧੀ ਦਾਲ ਨਾਲ ਰੋਟੀ। ਮੈਂ ਵੀ ਕੀਤਾ ਲੰਚ। ਮਿਲਣਾ ਤੁਹਾਨੂੰ ਨੈਕਸਟ ਮਿਨੀ ਵਲੌਗ ਵਿੱਚ। ਮਿਨੀ ਵਲੌਗ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ।